ਆਪਾਂ ਤੁਹਾਨੂੰ 99000 ਦੇ ਵਿੱਚ 3 ਸਕੂਟਰੀਆਂ ਦੇ ਦਿਆਂਗੇ। ਜਿਹੜਾ ਮੇਰਾ ਸਭ ਤੋਂ ਵੱਡਾ ਚੈਲੰਜ ਹੈ ਜੀ ਇਸ ਰੇਟ ਦੇ ਵਿੱਚ ਵੀ ਇਹਦੇ ਵਿੱਚ 32 ਐਂਪੀਅਰ ਦੀਆਂ ਬੈਟਰੀਆਂ ਨੇ।
ਜੀ।
ਸਾਰੇ ਹਿੰਦੁਸਤਾਨ ਦੇ ਵਿੱਚ ਕੋਈ 32 ਐਂਪੀਅਰ ਦੀਆਂ ਬੈਟਰੀਆਂ ਨਹੀਂ ਦਿੰਦਾ। ਹਾਂ, ਆਪਣਾ ਕੰਮ ਪੁੱਠਾ ਹੈ ਜੀ। ਲੋਕ 60 ਕਹਿੰਦੇ ਆ, 50 ਚੱਲਦੀ ਹੈ, ਅਸੀਂ 60 ਕਹਿੰਦੇ ਆ, 70 ਚੱਲਦੀ ਹੈ।
ਹਾਂ ਜੀ ਜੀ ਜੀ।
ਆਪਣਾ ਚੈਲੰਜ ਹੈ ਜੀ, ਸਾਰੇ ਪੰਜਾਬ ਦੇ ਵਿੱਚ ਕਿਸੇ ਕੋਲੇ 14 ਮਾਡਲ ਨਹੀਂ ਖੜੇ Electric ਸਕੂਟਰ ਦੇ ਵਿੱਚ ਜੀ। ਸਭ ਤੋਂ ਵੱਧ ਵੈਰਾਈਟੀ, ਸਭ ਤੋਂ ਜ਼ਿਆਦਾ ਕਲਰ ਆਪਾਂ ਰੱਖਦੇ ਹਾਂ ਜੀ। ਨੂੰ ਵਧੀਆ ਸਪੀਡ ਮਿਲ ਜੂਗੀ, ਦੋ ਬੰਦੇ ਤਿੰਨ ਬੰਦੇ ਲੈ ਕੇ ਵੀ ਆਰਾਮ ਨਾਲ ਜਾਊਗੀ ਇਹ, ਕਿਤੇ ਮਰਜ਼ੀ ਲੈ ਜਾਓ।
ਅੱਛਾ, 2 3 3 ਵਾਲਾ ਤਾਂ ਵੱਡਾ ਹੋ ਜਾਂਦਾ ਕੰਮ, 1.5 ਕੁਇੰਟਲ ਟੱਪ ਜੂ ਇਹ ਪੰਜਾਬੀ ਨੇ।
ਨਹੀਂ, ਮੈਂ ਕਿਹਾ ਜੀ ਆਪਾਂ 2 ਤੋਂ 2.5 ਕੁਇੰਟਲ ਵਜਨ ਲੈ ਕੇ ਜਾਊਗੀ ਜੀ, ਤਸੱਲੀ ਕਰਾ ਕੇ ਵੇਚਾਂਗੇ। ਤਿੰਨ ਬੰਦੇ ਬਹਿ ਕੇ ਪਹਿਲਾਂ ਚਲਾ ਕੇ ਦੇਖ ਆਇਓ, ਫੇਰ ਪੀਸ ਲੈ ਕੇ ਜਾਇਓ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸ਼ਹਿਰ ਬਰਨਾਲਾ ਦੇ ਵਿੱਚ ਖੜੇ ਆ ਤੇ ਅੱਜ Electric bike ਯਾਨੀ ਕਿ ਬਿਜਲੀ ਦੇ ਚੱਲਣ ਵਾਲੀਆਂ ਸਕੂਟਰੀਆਂ ਇੱਕ ਵੱਡਾ ਧਮਾਕਾ ਲੈ ਕੇ ਆਏ ਤੇ ਬਾਈ ਆਪਣੇ ਨਾਲ ਹੈ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੈ ਭਰਾ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਵਧੀਆ ਜੀ, ਵਧੀਆ ਵਧੀਆ।
ਸ਼ੁਭ ਨਾਮ ਕੀ ਆਪਣਾ ਜੀ?
ਮੇਰਾ ਨਾਮ ਹਰਸ਼ ਹੈ ਜੀ।
ਠੀਕ ਹੈ, ਤੇ ਲੋਕੇਸ਼ਨ ਮੇਨ ਕੀ ਹੈ?
ਹਾਂਜੀ, ਆਪਣੀ ਧਨੌਲਾ ਰੋਡ ਜੀ, ਦਸ਼ਮੇਸ਼ ਨਗਰ ਦੇ ਨੇੜੇ, ਬਰਨਾਲਾ ਜੀ।
ਬਰਨਾਲਾ।
ਹਾਂਜੀ ਹਾਂਜੀ।
ਕੀ ਦੁਕਾਨ ਦਾ ਨਾਮ ਕੀ ਹੈ, ਏਜੰਸੀ ਕੀ ਹੈ ਮੇਨ?
ਆਪਣੀ ਦੁਕਾਨ ਦਾ ਨਾਮ ਹੈ ਜੀ ਰਾਵੀ ਐਂਟਰਪ੍ਰਾਈਜ਼ਸ।
ਜੀ
ਆਪਣੇ Electric ਸਕੂਟਰਾਂ ਦਾ ਕੰਮ ਹੈ ਜੀ। ਠੀਕ ਹੈ ਜੀ, ਐਡੀਸਨ ਬ੍ਰਾਂਡ ਵੇਚਦੇ ਹਾਂ ਜੀ ਆਪਾਂ।
ਠੀਕ ਹੈ ਜੀ। ਜੀ, ਤੇ ਕਹਿੰਦੇ ਧਮਾਕੇ ਹੀ ਵਾਲੇ ਵੱਡੇ ਕੀਤੇ ਪਏ ਨੇ।
ਹਾਂਜੀ, ਬਸ ਵੀਰ ਜੀ ਤੁਹਾਡੀ ਕਿਰਪਾ ਭਾਈਆਂ ਦੀ, ਜਿਹੋ ਜੀ ਬਾਜ਼ਾਰ ਦੀ ਮੰਗ ਸੀ ਆਪਾਂ ਉਹੋ ਜੀ ਚੀਜ਼ ਲੈ ਆਂਦੀ।
ਹਾਂ, ਉਹ ਲਿਆਂਦੀ।
ਹਾਂਜੀ ਹਾਂਜੀ ਹਾਂਜੀ।
ਤੇ ਮਾੜਾ ਦੱਸੋਗੇ ਵੀ ਆ ਜਿਹੜੀਆਂ ਲਾਈਨ ਦੇ ਵਿੱਚ ਖੜੀਆਂ ਨੇ Electric bike ਕੀ ਰੇਟ ਦੇ ਵਿੱਚ ਮਿਲ ਰਹੀਆਂ ਨੇ?
ਇਹ ਵੀਰ ਜੀ ਸਪੋਰਟਸ ਮਾਡਲ ਹੈ, ਸਾਡਾ ਸਟਾਰਟਿੰਗ ਮਾਡਲ ਹੈਗਾ।
ਜੀ।
ਇਹ ਆਪਾਂ ਤੁਹਾਨੂੰ 99000 ਦੇ ਵਿੱਚ 3 ਸਕੂਟਰੀਆਂ ਦੇ ਦਿਆਂਗੇ।
ਅੱਛਾ, 99000 ਦੇ ਵਿੱਚ 3 ਲੈ ਵੀ ਵੱਡਾ ਹੀ ਧਮਾਕਾ ਹੈਗਾ ਹਨਾ।
ਹਾਂਜੀ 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 ਹਾਂਜੀ। ਤਿੰਨ
99000 ਦੇ ਵਿੱਚ ਤੁਹਾਨੂੰ ਆਹ ਅਲੱਗ-ਅਲੱਗ ਕਲਰ ਦੇ ਵਿੱਚ 6 ਕਲਰ, ਕੋਈ ਮਰਜ਼ੀ ਲੈ ਜਾਓ ਵੀ।
6 ਕਲਰ ਹੈ ਜੀ ਇਹਦੇ ਵਿੱਚ। ਹਾਂਜੀ ਹਾਂਜੀ, ਕੋਈ ਮਰਜ਼ੀ ਰੰਗ ਲੈ ਜਾਓ ਜੀ।
ਠੀਕ ਹੈ, ਥੋੜਾ ਜਿਹਾ ਦੱਸਾਂਗੇ ਬਾਈ ਇਹਦੇ ਵਿੱਚ ਕੀ ਫੀਚਰ ਨੇਗੇ?
ਹਾਂ, ਇਹਦੇ ਆਪਾਂ ਫੀਚਰਸ ਬਾਰੇ ਗੱਲ ਕਰੀਏ ਜੀ, ਇਹ 5 ਬੈਟਰੀਆਂ ਦੇ ਵਿੱਚ ਹੈ, 60 ਵੋਲਟ ਜੀ।
ਅੱਛਾ, 5 ਬੈਟਰੀਆਂ ਦੇ ਵਿੱਚ ਹੈ
ਹਾਂਜੀ ਹਾਂਜੀ। ਜਿਹੜਾ ਮੇਰਾ ਸਭ ਤੋਂ ਵੱਡਾ ਚੈਲੰਜ ਹੈ ਜੀ ਇਸ ਰੇਟ ਦੇ ਵਿੱਚ ਵੀ ਇਹਦੇ ਵਿੱਚ 32 ਐਂਪੀਅਰ ਦੀਆਂ ਬੈਟਰੀਆਂ ਨੇ।
ਜੀ।
ਸਾਰੇ ਹਿੰਦੁਸਤਾਨ ਦੇ ਵਿੱਚ ਕੋਈ 32 ਐਂਪੀਅਰ ਦੀਆਂ ਬੈਟਰੀਆਂ ਨਹੀਂ ਦਿੰਦਾ ਇਸ ਰੇਟ ਦੇ।
ਅੱਛਾ, ਇਹ ਵੱਡੀ ਗੱਲਬਾਤ ਹੈ ਵੀ ਜਿਹੜੇ ਅੰਪੇਅਰ ਨੇ ਬੈਟਰੀਆਂ ਦੇ ਵੀ ਉਹ ਜ਼ਿਆਦਾ ਹੈਗੀ, ਆਮ 28 ਕੁ ਮਿਲਦੀ ਹੈ ਹਨਾ।
ਹਾਂਜੀ, ਮਾਰਕੀਟ 'ਚ ਜਿਹੜੀ ਸਕੂਟੀ 60,000 70,000 ਦੀ ਆਉਂਦੀ ਹੈ ਜੀ, ਉਹਦੇ 'ਚ ਵੀ 26 28 ਐਂਪੀਅਰ ਦੀ ਬੈਟਰੀ ਆਉਂਦੀ ਹੈ ਜੀ।
ਅੱਛਾ, ਤੁਸੀਂ 32 ਦੇ ਰਹੇ ਹੋ।
ਹਾਂਜੀ ਹਾਂਜੀ। ਜੇ ਕਿਸੇ ਨੇ ਸਿੰਗਲ ਪੀਸ ਲੈਣਾ ਹੈ, ਉਹ ਵੀ 34,000 ਰੁਪਏ ਦਾ ਦੇ ਦਾਂਗੇ ਜੀ, ਸਿੰਗਲ ਵੀ।
ਅੱਛਾ, ਸਿੰਗਲ ਵੀ ਦੇ ਦੋਗੇ, ਐ ਨਹੀਂ ਵੀ ਆਫਰ 3 ਦੀ ਚੱਲ ਰਿਹਾ ਹੈ।
ਨਹੀਂ ਨਹੀਂ ਜੀ, ਜੇ ਕਿਸੇ ਮੇਰੇ ਵੀਰ ਭਾਈ ਨੂੰ ਇਕੱਲੇ ਨੂੰ ਇੱਕ ਇੱਕ ਪੀਸ ਲੈਣ ਆਉਣਾ ਕਿਸੇ ਨੇ, ਇੱਕ ਵੀ ਲੈਣ ਆ ਸਕਦਾ, 34,000 ਰੁਪਏ ਵਿੱਚ ਦੇ ਦਾਂਗੇ ਸਿਰਫ ਜੀ।
ਅੱਛਾ, ਸਿੰਗਲ ਪੀਸ ਜੇ ਦੋ ਲੈਣੇ ਆ ਫਿਰ?
ਹਾਂਜੀ ਹਾਂਜੀ ਹਾਂਜੀ। ਦੋ ਲੈਣੇ ਹੈ ਜੀ, ਵੈਸੇ ਤਾਂ 70,000 ਰੁਪਏ ਦੇ ਵੇਚਦੇ ਆ ਜੀ। ਜਿਹੜਾ ਕੋਈ ਤੁਹਾਡੀ ਵੀਡੀਓ ਸ਼ੇਅਰ ਕਰਕੇ ਤੁਹਾਡਾ ਨਾਮ ਲੈ ਕੇ ਆਊਗਾ ਮੇਰਾ ਭਰਾ, ਉਹਨੂੰ 67,000 ਰੁਪਏ ਦੇ ਦੋ ਦੇ ਦਿਆਂਗੇ। ਹਾਂਜੀ ਹਾਂਜੀ।
67000 ਵੀ ਖੁਸ਼ੀ ਕਰਨੇ ਆ 3,99,000 ਦੇ ਵਿੱਚ ਤੋਹਫੇ ਹੀ ਹੈ।
ਬਸ ਤੋਹਫੇ ਹੀ ਹੈ ਜੀ, ਤੋਹਫੇ ਹੀ ਹੈ ਬਸ ਇਹ। ਹਾਂ
ਤੇ ਥੋੜਾ ਜਿਹਾ ਐਂ ਦੱਸੋਗੇ ਵੀ ਇਹ ਚਾਰਜ ਵਗੈਰਾ ਕਰਕੇ ਕਿੰਨਾ ਕੁ ਚੱਲ ਜਾਂਦੀ ਹੈ, ਕੀ ਗੱਲਬਾਤ ਹੈਗੀ?
ਵੀਰ ਜੀ, ਅਸੀਂ 60 ਕਿਲੋਮੀਟਰ ਕਹਿ ਕੇ ਵੇਚਦੇ ਹਾਂ, ਪਰ ਸਾਡੇ ਗਾਹਕ ਆ ਕੇ ਦੱਸਦੇ ਵੀ 70 ਤੋਂ ਉੱਤੇ ਚੱਲ ਗਈ।
ਅੱਛਾ,
ਹਾਂ, ਆਪਣਾ ਕੰਮ ਪੁੱਠਾ ਹੈ ਜੀ। ਲੋਕ 60 ਕਹਿੰਦੇ ਆ, 50 ਚੱਲਦੀ ਹੈ, ਅਸੀਂ 60 ਕਹਿੰਦੇ ਆ, 70 ਚੱਲਦੀ ਹੈ।
ਹਾਂ, ਗੱਲ ਉਨੀ ਕੀ ਕਰਦੇ ਹੋ ਜਿੰਨੀ ਕੁ ਵਾਜਬ ਹੈ ਹਨਾ।
ਹਾਂ, ਵਾਜਬ ਗੱਲ ਕਰਨ ਦਾ ਫਾਇਦਾ ਜੀ।
ਠੀਕ ਹੈ, ਤੇ ਇਹਦੀ ਮੋਟਰ ਵਗੈਰਾ ਵੀਰੇ?
ਇਹਦੇ ਵਿੱਚ 1200 ਵਾਟ ਦੀ ਮੋਟਰ ਹੈ ਵੀਰ ਜੀ। ਇਹਦੇ ਨਾਲ ਤੁਹਾਨੂੰ ਵਧੀਆ ਸਪੀਡ ਮਿਲ ਜੂਗੀ, ਦੋ ਬੰਦੇ ਤਿੰਨ ਬੰਦੇ ਲੈ ਕੇ ਵੀ ਆਰਾਮ ਨਾਲ ਜਾਊਗੀ ਇਹ, ਕਿਤੇ ਮਰਜ਼ੀ ਲੈ ਜਾਓ।
ਅੱਛਾ, 2 3 3 ਵਾਲਾ ਤਾਂ ਵੱਡਾ ਹੋ ਜਾਂਦਾ ਕੰਮ, 1.5 ਕੁਇੰਟਲ ਟੱਪ ਜੂ ਇਹ ਪੰਜਾਬੀ ਨੇ।
ਨਹੀਂ, ਮੈਂ ਕਿਹਾ ਜੀ ਆਪਾਂ 2 ਤੋਂ 2.5 ਕੁਇੰਟਲ ਵਜਨ ਲੈ ਕੇ ਜਾਊਗੀ ਜੀ, ਤਸੱਲੀ ਕਰਾ ਕੇ ਵੇਚਾਂਗੇ। ਤਿੰਨ ਬੰਦੇ ਬਹਿ ਕੇ ਪਹਿਲਾਂ ਚਲਾ ਕੇ ਦੇਖ ਆਇਓ, ਫੇਰ ਪੀਸ ਲੈ ਕੇ ਜਾਇਓ ਜੀ।
ਠੀਕ ਹੈ, ਲੈ ਵੀ ਪੂਰੀਆਂ ਤਸੱਲੀਆਂ ਦੇਈ ਜਾਂਦਾ ਹੈ।
ਹਾਂਜੀ,
ਤੇ ਬ੍ਰੇਕ ਬਰੂਕ ਵੀਰੇ ਇਹਦੇ ਵਿੱਚ ਕਿਹੜੇ?
ਡਿਸਕ ਬ੍ਰੇਕਾਂ ਨੇ ਵੀਰ ਜੀ ਇਹਦੇ ਵਿੱਚ, ਸੈਂਟਰ ਲੌਕਿੰਗ ਆ ਗਈ ਜੀ, ਰਿਮੋਟ ਨਾਲ ਚੱਲਦੀ ਹੈ, ਬੰਦ ਹੁੰਦੀ ਹੈ ਜੀ।
ਅੱਛਾ,
ਇਹਦੇ ਵਿੱਚ ਰਿਵਰਸ ਗੇਅਰ ਆ ਗਿਆ, ਬੈਕ ਹੁੰਦੀ ਹੈ ਜੀ ਇਹ।
ਲੈ ਰਿਵਰਸ ਵੀ ਹੈ।
ਹਾਂ, ਰਿਵਰਸ ਵੀ ਹੈ ਜੀ।
ਲਓ ਬਈ ਫੀਚਰ ਤਾਂ ਫਿਰ ਸਾਰੇ ਹੀ ਆ ਗਏ ਕੁੱਲ ਮਿਲਾ ਕੇ ਇਹਦੇ ਵਿੱਚ।
LED light ਆ ਗਈ ਜੀ, ਪ੍ਰੋਪਰ LED light ਆਊਗੀ ਇਹਦੇ ਵਿੱਚ।
ਅੱਛਾ,
ਟਿਊਬਲੈਸ ਟਾਇਰ ਆ ਗਏ ਜੀ ਇਹਦੇ 'ਚ।
ਅੱਛਾ, ਟਿਊਬਲੈਸ ਟਾਇਰ ਆ ਗਏ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬ੍ਰਦਰ। ਲਓ ਜੀ, ਵੀਡੀਓ ਚੱਲਦੀ ਸ਼ੇਅਰ ਕਰੀ ਚੱਲੋ। ਤੇ ਜਿਵੇਂ ਤੁਸੀਂ ਧਮਾਕਾ ਦਾ ਕਰਤਾ ਬ੍ਰਦਰ, ਆ ਜਾਓ ਲੰਘੇ ਹੋ ਇਧਰ ਨੂੰ, ਇੱਕ ਨਾਲ ਮਾੜਾ ਜਿਹਾ ਕਲਰ ਵੀ ਦਿਖਾ ਦੇ। ਧਮਾਕਾ ਤੁਸੀਂ ਵੀਡੀਓ ਦੇ ਵਿੱਚ ਚੱਲੀ ਜਾਂਦਾ ਹਨਾ, ਮੈਂ 99000 ਦੀਆਂ ਤਿੰਨ।
ਹਾਂਜੀ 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 ਹਾਂਜੀ
ਮੈਂ ਕਹੂੰਗਾ ਜੇ ਕੋਈ ਸਾਡੀ ਵੀਡੀਓ ਦੇਖ ਕੇ ਆਉਂਦਾ ਹੈ,
ਵੀਰ ਜੀ, ਮਾਨਤਾਨ ਗਿਫਟ ਜ਼ਰੂਰ ਦੇਵਾਂਗੇ ਜਿਹੜਾ ਤੁਹਾਡਾ ਨਾਮ ਲੈ ਕੇ ਆਊਗਾ ਬੰਦਾ, ਵੀ ਆਹ ਵੀਡੀਓ ਵੇਖ ਕੇ ਅਸੀਂ ਆਏ ਆ, ਸ਼ੇਅਰ ਕਰਤੀ ਵੀਰੇ, ਉਹਨੂੰ ਨਾਲ ਇੱਕ ਗਿਫਟ ਵੀ ਦਿੱਤਾ ਜਾਊਗਾ।
ਗਿਫਟ ਵੀ ਦਿੱਤਾ ਜਾਊਗਾ, ਪੂਰਾ ਮਾਨ ਰੱਖਿਆ ਜਾਊਗਾ।
ਹਾਂਜੀ ਹਾਂਜੀ ਹਾਂਜੀ, ਪੂਰਾ ਮਾਨ ਰੱਖਿਆ ਜਾਊਗਾ ਜੀ।
ਠੀਕ ਹੈ।
ਹਾਂਜੀ ਹਾਂਜੀ,
ਤੇ ਲੈ ਵੀ ਹੋਰ ਇਹ ਤੋਂ ਇਲਾਵਾ ਜਿਹੜੇ ਇਹ ਦੂਜੇ ਮਾਡਲ ਨੇ ਉਹ ਵੀ ਦਿਖਾ ਦਿੰਨੇ ਆ ਹਨਾ ਆਪਾਂ ਸਾਰੇ ਦਰਸ਼ਕਾਂ ਨੂੰ।
ਇਹ ਦੂਜੇ ਮਾਡਲ ਵੀ ਦਿਖਾ ਦਿੰਦੇ ਜੀ ਤੁਹਾਨੂੰ, ਆ ਜਾਓ ਜੀ।
ਇਹਦੇ ਡੱਗੀ ਕਿੱਡੀ ਕਾ ਡੱਗੀ ਜੇ ਗੱਲ ਕਰੀਏ ਮੜੀ,
ਡੱਗੀ 'ਚ ਸਮਾਨ ਵਧੀਆ ਆ ਜਾਂਦਾ ਜੀ, ਡੱਗੀ ਇਹਦੀ ਪ੍ਰੋਪਰ ਡੱਗੀ ਆ।
ਇੱਕ ਵਾਰ ਦਿਖਾ ਦਈਏ ਮੜੀ ਜੀ।
ਹਾਂਜੀ ਹਾਂਜੀ,
ਮੇਨ ਪ੍ਰੋਬਲਮ ਸਾਡੇ ਇਹੀ ਆਉਂਦੀ ਹੈ ਵੀ ਡੱਗੀ, ਆਹ ਦੇਖੋ ਡੱਗੀ ਵੀ ਖੁੱਲੀ ਆ ਗਈ ਹਨਾ ਪੂਰੀ।
ਡੱਗੀ ਵੀ ਖੁੱਲੀ ਆ ਗਈ ਜੀ, ਤੁਹਾਡਾ ਸਮਾਨ ਪੂਰਾ ਪਊਗਾ ਇਹਦੇ ਵਿੱਚ ਜੋ ਤੁਸੀਂ ਰੱਖਣਾ ਆਮ ਜ਼ਰੂਰਤ ਦਾ ਸਮਾਨ।
ਅੱਛਾ, ਚਾਰਜ ਕਿੰਨੇ ਕੁ ਟਾਈਮ ਦੇ ਵਿੱਚ ਹੋ ਜਾਂਦੀ ਹੈ?
ਇਹ ਵੀਰ ਜੀ 7 ਤੋਂ 8 ਘੰਟਿਆਂ ਦੇ ਵਿੱਚ ਫੁੱਲ ਚਾਰਜ ਹੋ ਜਾਂਦੀ ਹੈ ਜੀ।
ਅੱਛਾ ਅੱਛਾ, ਜਿਹੜੇ ਇਦੋਂ ਆਪਾਂ ਮਾਡਲ ਨੇ ਆਪਾਂ ਉਹ ਵੀ ਦਿਖਾ ਦਈਏ ਨਾ ਵੀ ਕਿਹੜੇ ਕਿਹੜੇ ਮਾਡਲ ਆ ਗਏ।
ਹਾਂਜੀ ਹਾਂਜੀ
ਲਓ ਜੀ, ਅੱਛਾ ਇੱਥੋਂ ਸਟਾਰਟਿੰਗ ਹੁੰਦੀ ਹੈ ਕਿ ਹੁਣ?
ਹਾਂਜੀ ਹਾਂਜੀ,
ਤੇ ਇਹ ਕਿੰਨੇ ਦਾ ਮਿਲ ਰਿਹਾ ਹੈਗਾ ਪੀਸ?
ਇਹ ਮਾਡਲ ਜੀ 56,000 ਰੁਪਏ ਦੀ ਰੇਂਜ ਦੇ ਵਿੱਚ ਹੈਗਾ।
ਅੱਛਾ ਜੀ,
ਜਿਹੜਾ ਪਹਿਲਾ ਮਾਡਲ ਹੈ 54,000 ਦੀ ਰੇਂਜ ਦੇ ਵਿੱਚ ਹੈ ਜੀ, 54,000 ਦੀ ਰੇਂਜ ਦੇ ਵਿੱਚ ਹੈ ਜੀ।
ਇਹ 54,000 ਦਾ। ਠੀਕ ਹੈ,
32 ਐਂਪੀਅਰ ਦੀਆਂ ਬੈਟਰੀਆਂ ਨਾਲ ਹੈ ਜੀ ਸਾਰੇ ਮਾਡਲ ਆਪਣੇ ਜੀ। ਕੋਈ ਮਾਡਲ ਲੈ ਲਓ, ਸਭ ਦੇ ਵਿੱਚ ਵੱਡੀਆਂ ਬੈਟਰੀਆਂ ਹੀ ਮਿਲਣਗੀਆਂ। 7 ਕਿਲੋ 100 ਗ੍ਰਾਮ ਵਜਨ ਹੋਊਗਾ ਜੀ, ਗਰੰਟੀ ਹੈ ਇਸ ਗੱਲ ਦੀ ਜੀ।
ਠੀਕ ਹੈ। ਭਾਵੇਂ ਆਫਰ ਵਾਲੀ ਲੈ ਜੂ, ਉਹਦੇ ਵਿੱਚ ਵੀ 5 ਬੈਟਰੀਆਂ ਮਿਲਣਗੀਆਂ ਤੇ ਇਹਨਾਂ ਦੇ ਵਿੱਚ ਵੀ 5-5 ਬੈਟਰੀਆਂ ਨੇ।
ਉਹਦੇ 'ਚ ਵੀ ਉਹਦੇ ਵਿੱਚ ਵੀ ਕੁਆਲਿਟੀ ਤੁਹਾਨੂੰ A class ਮਿਲੂਗੀ ਜੀ।
ਠੀਕ ਹੈ।
ਹਾਂਜੀ,
ਤੇ ਇਹ ਕਿੰਨੇ ਦਾ ਹੈ? 54 ਦਾ, 56,000 ਦਾ।
ਇਹ 56,000 ਰੁਪਏ ਦੀ ਰੇਂਜ 'ਚ ਹੈ ਜੀ ਇਹ ਮਾਡਲ ਜੀ।
ਅੱਛਾ, ਹੋਰ ਅੱਗੇ ਜੀ?
ਇਹ ਹੁਣ 68,000 ਰੁਪਏ ਦੀ ਰੇਂਜ 'ਚ ਹੈ ਜੀ।
ਜੀ
ਇਹ ਮਾਡਲ ਆ ਜੂ ਆਪਣਾ 64,500 ਰੁਪਏ ਦਾ ਜੀ।
ਜੀ
ਇਹ 67,400 ਰੁਪਏ ਦਾ ਜੀ।
ਜੀ
ਇਹ 64,900 ਦਾ ਜੀ।
ਜੀ
ਇਹ 68,500 ਰੁਪਏ ਦਾ ਜੀ।
ਜੀ
ਇਹ 69,500 ਰੁਪਏ ਦਾ ਜੀ।
ਜੀ
ਇਹ 69,500 ਰੁਪਏ ਦਾ ਜੀ।
ਜੀ
ਇਹ 72,500 ਰੁਪਏ ਦਾ ਜੀ।
ਜੀ
ਇਸ ਤੋਂ ਇਲਾਵਾ ਵੀ ਆਪਣੇ ਕੋਲੇ ਮਾਡਲ ਹੈਗੇ ਆ, ਦਿਖਾ ਦੇਣਾ ਤੁਹਾਨੂੰ ਮੈਂ ਰੇਂਜ।
ਜੀ ਜੀ ਜੀ
ਆਪਣਾ ਚੈਲੰਜ ਹੈ ਜੀ, ਸਾਰੇ ਪੰਜਾਬ ਦੇ ਵਿੱਚ ਕਿਸੇ ਕੋਲੇ 14 ਮਾਡਲ ਨਹੀਂ ਖੜੇ Electric ਸਕੂਟਰ ਦੇ ਵਿੱਚ ਜੀ। ਸਭ ਤੋਂ ਵੱਧ ਵੈਰਾਈਟੀ, ਸਭ ਤੋਂ ਜ਼ਿਆਦਾ ਕਲਰ ਆਪਾਂ ਰੱਖਦੇ ਹਾਂ ਜੀ।
ਜੀ। ਤੇ ਬ੍ਰਦਰ ਜ਼ਿਆਦਾ ਜਿਹੜੇ ਹੁਣ ਭਰਾ ਲੈ ਰਹੇ ਨੇ, ਕਿਹੜਾ ਮਾਡਲ ਚੱਲ ਰਿਹਾ ਜ਼ਿਆਦਾ?
ਹਾਂਜੀ, ਸਾਡੇ ਸਾਰੇ ਮਾਡਲ ਰਨਿੰਗ 'ਚ ਨੇ ਜੀ।
ਹੂੰ
ਜਿੱਦਾਂ ਦੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ, ਜਿੱਦਾਂ ਦਾ ਬਜਟ ਹੁੰਦਾ ਹੈ, ਆਪਾਂ ਉਹੋ ਜਿਹਾ ਹੀ ਪ੍ਰੋਡਕਟ ਦੇ ਦਈਦਾ ਜੀ ਅਗਲੇ ਨੂੰ।
ਹੂੰ
ਹੈ ਸਾਰੇ ਹੀ ਵਧੀਆ ਨੇ।
ਸਾਰੇ ਵਧੀਆ ਨੇ।
ਹਾਂਜੀ ਹਾਂਜੀ, ਕੋਈ ਐਂ ਨਹੀਂ ਘੱਟ ਪੈਸਿਆਂ ਵਾਲੀ ਚੀਜ਼ ਹਲਕੀ ਹੈ, ਵੱਧ ਪੈਸਿਆਂ ਵਾਲੀ ਚੀਜ਼ ਭਾਰੀ ਹੈ, ਫੀਚਰਾਂ ਦੇ ਹਿਸਾਬ ਨਾਲ ਰੁਪਏ ਨੇ ਜੀ।
ਠੀਕ ਹੈ ਬ੍ਰਦਰ। ਅੱਛਾ,
ਜਿਹੋ ਜਿਹੀ ਕਸਟਮਰ ਦੀ ਰਿਕੁਆਇਰਮੈਂਟ ਆ, ਉਹੋ ਜਿਹੀ ਚੀਜ਼ ਦੇ ਦਈਦੀ ਜੀ।
ਓਕੇ। ਤੇ ਹੋਰ ਕਿਹੜੇ ਦਿਖਾ ਰਹੇ ਜੀ, ਦੱਸਿਓ ਮਾੜਾ ਜਿਹਾ।
ਇੱਕ ਆਪਣੇ ਕੋਲੇ ਜੀ ਰਾਊਂਡ ਲਾਈਟ ਦੇ ਵਿੱਚ ਸਕੂਟਰ ਆ ਜਾਊਗਾ।
ਅੱਛਾ,
ਜਿਹੜਾ ਪਹਿਲਾਂ ਕਾਫੀ ਰਨਿੰਗ ਦੇ ਵਿੱਚ ਰਿਹਾ ਇਹ ਮਾਡਲ, ਬਹੁਤ ਮੰਗ ਰਹੀ ਹੈ ਇਸ ਮਾਡਲ ਦੀ।
ਜੀ।
ਇਹ ਵੈਸੇ ਅਸੀਂ 53,500 ਦਾ ਸੇਲ ਕਰਦੇ ਹਾਂ ਜੀ।
ਜੀ।
ਜਿਹੜਾ ਵੀਰ ਤੁਹਾਡਾ ਨਾਂ ਲੈ ਕੇ ਆਊਗਾ, ਉਹਨੂੰ 51,500 ਰੁਪਏ ਦਾ ਲਾ ਦਿਆਂਗੇ ਜੀ।
ਉਹ ਇਹ ਤੇ ਵੀ ਆਫਰ ਦੇ ਦਿੱਤਾ।
ਹਾਂਜੀ ਹਾਂਜੀ ਹਾਂਜੀ
ਲੈ ਵੀ ਚੱਲਦੀ ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਜਿਹੜਾ ਧਮਾਕਾ ਲੈ ਕੇ ਆਇਆ ਸਟਾਰਟਿੰਗ ਦੇ ਵਿੱਚ ਉਹਦਾ ਲਾਭ ਆ ਜਿਹੜਾ ਜ਼ਰੂਰ ਉਠਾਇਓ ਤੇ ਵੀਡੀਓ ਦੱਬ ਕੇ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਇੱਕ ਵਾਰ ਲੋਕੇਸ਼ਨ ਆ ਜਿਹੜੀ ਦੁਬਾਰਾ ਬੋਲ ਦਿਓ ਤੇ ਨੰਬਰ ਆ ਜਿਹੜੇ ਬਾਈ ਦੇ ਉਹ ਡਿਸਪਲੇ ਤੇ ਆ ਰਹੇ ਨੇ।
ਹਾਂਜੀ। ਆਪਣੀ ਲੋਕੇਸ਼ਨ ਹੈ ਜੀ ਦਸ਼ਮੇਸ਼ ਨਗਰ ਦੇ ਨੇੜੇ, ਧਨੌਲਾ ਰੋਡ, ਬਰਨਾਲਾ ਜੀ।
ਜੀ।
ਤੇ ਜੇ ਕਿਸੇ ਨੇ ਵਧੇਰੀ ਜਾਣਕਾਰੀ ਲੈਣੀ ਹੈ, ਕੋਈ ਸੰਪਰਕ ਕਰਨਾ ਹੈ, ਤਾਂ ਆਪਣਾ ਨੰਬਰ ਹੈਗਾ ਜੀ 8282826102।
ਜੀ। ਸੋ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ, YouTube channel ਨੂੰ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਦੱਬ ਕੇ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਵੀਰੇ।